ਸੁਣਿ ਨਾਹ ਪਿਆਰੇ ਇਕ ਬੇਨਤੀ ਮੇਰੀ, ਇਕ ਬੇਨਤੀ ਮੇਰੀ। ਸੁਣਿ ਨਾਹ ਪਿਆਰੇ ਇਕ ਬੇਨਤੀ ਮੇਰੀ, ਇਕ ਬੇਨਤੀ ਮੇਰੀ। ਸੁਣਿ ਨਾਹ ਪਿਆਰੇ ਇਕ ਬੇਨਤੀ ਮੇਰੀ, ਇਕ ਬੇਨਤੀ ਮੇਰੀ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ। ਹਾਂ ਰੁਲ ਪਸ ਮੈਂ ਤੇਰੀ। ਇੱਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਸੁਣਿ ਨਾਹ ਪਿਆਰੇ ਇਕ ਬੇਨਤੀ ਮੇਰੀ, ਇੱਕ ਬੇਨਤੀ ਮੇਰੀ। ਬਿਨ ਆਪਣੇ ਨਾਹ ਕੋਇ ਨ ਚਾਹੈ, ਬਿਨ ਆਪਣੇ ਨਾਹ ਕੋਇ ਨ ਚਾਹੈ। ਕਿਆ ਕਹੀਐ ਕਿਆ ਕੀਜੈ, ਕਿਆ ਕਹੀਐ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸ਼ਬਦੀ ਰਸ ਪੀਜੈ। ਗੁਰ ਸ਼ਬਦੀ ਰਸ ਪੀਜੈ। ਵਣ ਨਾਵੈ ਕੋ ਸੰਗ ਨ ਸਾਥੀ, ਵਣ ਨਾਵੈ ਕੋ ਸੰਗ ਨ ਸਾਥੀ। ਆਵੇ ਆਵੇ ਜਾਏ ਕਣੇਰੀ। ਨਾਨਕ ਲਾਹਾ ਲਾਹਾ ਨਾਨਕ ਲਾਹਾ ਲੈ ਲਾਹਾ ਲੈ ਕਰ ਜਾਈਐ। ਲਾਹਾ ਲੈ ਕਰ ਜਾਈਐ। ਸਾਚੀ ਸੱਚ ਮਤ ਤੇਰੀ, ਸਾਚੀ ਸੱਚ ਮਤ ਤੇਰੀ। ਵਣ ਨਾਵੈ ਕੋ ਸੰਗ ਨ ਸਾਥੀ, ਵਣ ਵਣ ਨਾਵੈ ਕੋ
ਸੰਗ ਨ ਸਾਥੀ,
ਆਵੈ ਜਾਏ ਕਣੇਰੀ। ਆਵੈ ਜਾਏ ਕਣੇਰੀ। ਨਾਨਕ ਲਾਹਾ ਲੈ ਕਰ ਜਾਈਐ। ਨਾਨਕ ਲਾਹਾ ਲੈ ਕਰ ਜਾਈਐ। ਸਾਚੀ ਸੱਚ ਮਤ ਤੇਰੀ।
ਸਾਚੀ ਸੱਚ ਮਤ ਤੇਰੀ। ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ। ਹਾਂ ਰੁਲ ਭਸਮ ਤੇਰੀ। ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਸੁਣਿ ਨਾਹ ਪਿਆਰੇ। ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਤੂੰ ਨਿਜ ਘਰ ਵਸੇੜਾ, ਤੂੰ ਨਿਜ ਘਰ ਵਸੇੜਾ। ਹਾਂ ਰੁਲ ਭਸਮ ਤੇਰੀ। ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਸੁਣਿ ਨਾਹ ਪਿਆਰੇ। ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ, ਇੱਕ ਬੇਨੰਤੀ ਮੇਰੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਵਿਚਕਾਰ ਹਜ਼ੂਰੀ ਕਥਾਵਾਚਕ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਤੋਂ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਪਹੁੰਚ ਚੁੱਕੇ ਨੇ। ਆਪ ਜੀ ਨੂੰ ਨੌ ਵਜੇ ਤੱਕ ਗੁਰਮਤਿ ਵਿਚਾਰਾਂ ਗੁਰੂ ਇਤਿਹਾਸ ਰਾਹੀਂ ਗੁਰੂ ਚਰਨਾਂ ਵਿੱਚ ਜੋੜਨਗੇ। ਕੱਲ੍ਹ ਪੱਚੀ ਜੂਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਵੀ ਹੈ। ਸੋ ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਜ਼ਰੂਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ 'ਤੇ ਵੀ ਚਾਨਣਾ ਪਾਉਣ ਦੀ ਕਿਰਪਾਲਤਾ ਕਰਨ ਜੀ। ਬੇਨਤੀ ਪ੍ਰਵਾਨ ਕਰਨੀ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ। ਆਪ ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਬਣਿਆ ਰਹਿਣਾ ਜੀ। ਕੀਰਤਨ ਦੀ ਹਾਜ਼ਰੀ।